ਜਿਹੜੀ ਅੱਜ ਭਾਰਤ ਵਿਕਾਸ ਪਰਿਸ਼ਦ ਦਾ ਜਿਹੜਾ ਪ੍ਰੋਗਰਾਮ, ਉਹਦੇ ਬਾਰੇ ਜਾਣਕਾਰੀ ਕੀ ਹੈ?
ਅੱਜ 27 ਜੂਨ ਭਾਰਤ ਵਿਕਾਸ ਪਰਿਸ਼ਦ ਦੇ ਸੰਸਥਾਪਕ ਡਾਕਟਰ ਸੂਰਜ ਪ੍ਰਕਾਸ਼ ਜੀ ਦਾ ਜਨਮ ਦਿਨ ਹੈ, ਜਿਨ੍ਹਾਂ ਦਾ ਜਨਮ 1920 ਚ ਹੋਇਆ। ਡਾਕਟਰ ਸੂਰਜ ਪ੍ਰਕਾਸ਼ ਦਾ ਜੋ ਸੁਝਾਅ ਸੀ, ਉਹ ਲੋਕਾਂ ਦੀ ਸੇਵਾ ਕਰਨਾ, ਦੀਨ ਦੁਖੀਆਂ ਦੀ ਵੱਧ ਚੜ੍ਹ ਕੇ ਉਹ ਸੇਵਾ ਕਰਦੇ ਸੀ। ਉਹਨਾਂ ਨੇ ਸੰਨ 1947 ਚ ਪਾਰਟੀਸ਼ਨ ਦੇ ਟਾਈਮ ਤੇ ਇਹ ਸੰਸਥਾ ਬਣਾਈ ਤੇ ਜਿਹੜੇ ਪਾਰਟੀਸ਼ਨ ਤੋਂ ਦੁਖੀ ਲੋਕੀ ਪਾਕਿਸਤਾਨ ਚੋਂ ਆਏ ਸੀ, ਉਹਨਾਂ ਦੀ ਦਿਲ ਤੋਂ ਉਹਨਾਂ ਦੀ ਸੇਵਾ ਕੀਤੀ ਤੇ ਲੋਕਾਂ ਨੂੰ ਨਾਲ ਜੋੜਿਆ। ਅੱਜ ਪੂਰੇ ਦੇਸ਼ ਦੇ ਵਿੱਚ ਭਾਰਤ ਵਿਕਾਸ ਪਰਿਸ਼ਦ ਜਿਹੜਾ ਹੈ, ਉਹਦਾ ਝੰਡਾ ਚੜ੍ਹਿਆ ਹੋਇਆ ਹੈ। ਇਸ ਅੱਜ ਦੇ ਦਿਨ, ਇਸ ਦਿਨ ਨੂੰ ਮਨਾਉਣ ਵਾਸਤੇ ਗ੍ਰੇਟ ਰਾਜੀਵ ਦੀਕਸ਼ਿਤ ਗਊਸ਼ਾਲਾ ਦੇ ਵਿੱਚ ਸਾਰੀ ਗਊਆਂ ਨੂੰ ਸਾਰਿਆਂ ਨੇ ਮਿਲ ਕੇ ਅੱਜ ਚਾਰਾ ਖਿਲਾਇਆ ਹੈ ਔਰ ਚਾਰੇ ਦੀ ਜਿਹੜੀ ਹੈ ਸੇਵਾ ਕੀਤੀ ਹੈ। ਧੰਨਵਾਦ।